ਜਿੱਥੇ ਪੂਰੀ ਪੰਜਾਬੀ ਇੰਡਸਟਰੀ ਦੇ ਵਿੱਚ ਪਾਕਿਸਤਾਨੀ ਐਕਟਰ Iftikar Thakur ਦਾ ਵਿਰੋਧ ਹੋ ਰਿਹਾ ਸੀ, ਪਰ ਉੱਥੇ ਹੀ Babbu Maan ਦੇ ਵੱਲੋਂ Iftikar Thakur ਨੂੰ ਲੈ ਕੇ ਕੁਛ ਇੱਦਾਂ ਦੀ ਸਟੇਟਮੈਂਟ ਦਿੱਤੀ ਗਈ ਹੈ ਜੋ ਕਿ ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਕਿਉਂਕਿ ਥੋੜ੍ਹੇ ਦਿਨ ਪਹਿਲਾਂ Iftikar Thakur ਨੇ ਕੁਛ ਇੱਦਾਂ ਦੀ ਆਪਣੀ ਸਟੇਟਮੈਂਟ ਦਿੱਤੀ ਸੀ ਜਿਸ ਦਾ ਬਹੁਤ ਹੀ ਜ਼ਿਆਦਾ ਵਿਰੋਧ ਪੰਜਾਬੀ ਇੰਡਸਟਰੀ ਤੇ ਪੰਜਾਬ ਭਰ ਦੇ ਵਿੱਚ ਹੋਇਆ ਸੀ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਐਕਟਰ ਬਿੰਨੂ ਢਿੱਲੋਂ ਅਤੇ ਦੇਵ ਖਰੋੜ ਦੇ ਵੱਲੋਂ ਵੀ ਪੂਰੀ ਪੰਜਾਬੀ ਇੰਡਸਟਰੀ ਨੂੰ ਅਪੀਲ ਕੀਤੀ ਗਈ ਸੀ ਵੀ ਹੁਣ ਇਸ ਪਾਕਿਸਤਾਨੀ ਗੱਦਾਰ ਨੂੰ ਕੰਮ ਨਹੀਂ ਦੇਣਾ, ਪਰ ਹੁਣ Babbu Maan ਦੇ ਵੱਲੋਂ Iftikar Thakur ਨੂੰ ਲੈ ਕੇ ਕੁਝ ਖਾਸ ਵਿਚਾਰ ਸੋਸ਼ਲ ਮੀਡੀਆ ਤੇ ਸਾਂਝੇ ਕੀਤੇ ਗਏ ਸੀ, ਜਿਸ ਦਾ ਖੁਲਾਸਾ Iftikar Thakur ਨੇ ਆਪਣੇ ਲੇਟੈਸਟ ਪੋਡਕਾਸਟ ਦੇ ਵਿੱਚ ਕੀਤਾ ਹੈ ਤੇ ਜਿਸ ਦੇ ਵਿੱਚ ਉਹ Babbu Maan ਦੀ ਤਾਰੀਫ ਅਤੇ ਸੀਐਮ ਭਗਵੰਤ ਸਿੰਘ ਮਾਨ ਅਤੇ ਬਿੰਨੂ ਢਿੱਲੋਂ ਨੂੰ ਲਾਹਨਤਾਂ ਪਾਉਂਦੇ ਵੀ ਨਜ਼ਰ ਆਏ ਨੇ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
Babbu Maan ਸਾਹਿਬ ਦਾ ਜਿਹੜਾ ਮੈਨੂੰ ਮੈਸੇਜ ਆਇਆ ਸੀ ਨਾ ਜੀ, ਇੰਜ ਡਾਂਟਿਆ ਜਿਵੇਂ ਸਭ ਤੋਂ ਛੋਟੇ ਪੁੱਤਰ ਨੂੰ ਨਹੀਂ ਡਾਂਟੀ ਦਾ।
ਹੂੰ ਹੂੰ। ਆਏ ਹਾਏ, ਵਾਹ ਵਾਹ।
Babbu Maan ਸਾਹਿਬ ਤੇ ਬੜਾ ਹੀ ਮਾਣ ਹੋਇਆ।
ਅਰੇ ਵਾਹ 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 ਵਾਹ।
ਮੈਂ ਉਹ ਮੈਸੇਜ ਗੱਡੀ ਦੇ ਵਿੱਚ ਲਾ ਕੇ ਨਾ ਜੀ ਕੋਈ ਦਸ ਤੋਂ ਪੰਦਰਾਂ ਵਾਰੀ ਸੁਣਿਆ।